ਦੋਸਤ ਦੀ ਜਨਮਦਿਨ ਦੀ ਪਾਰਟੀ ਤੇ ਗਿਆ ਨੌਜਵਾਨ ਨਾ ਮੁੜਿਆ ਘਰ ਵਾਪਸ, ਦਰਖਤ ਨਾਲ ਲਟਕਦੀ ਹੋਈ ਮਿਲੀ ਲਾਸ਼।
ਕੁਛ ਵੀ ਨਹੀਂ ਹੋਇਆ ਸੀ।
ਹੂੰ
ਆਇਆ ਕੋਈ ਰਾਤ ਨੂੰ ਸਾਢੇ ਦਸ ਗਿਆਰਾਂ ਵਜੇ ਦੇ ਨਾਲ ਅਸੀਂ ਰੋਟੀ ਖਾ ਕਰਕੇ ਬੈਠੇ।
ਹੂੰ
ਮੈਂ ਮਰ ਜਾਣਾ, ਮੈਂ ਮਰ ਜਾਣਾ। ਮੈਂ ਕਿਹਾ ਕੰਜਰਾ ਜੇ ਪਹਿਲਾਂ ਮਰ ਗਿਆ ਤੇ ਉਹ ਕੀ ਲੈ ਗਿਆ, ਤੇ ਜੇ ਤੂੰ ਮਰ ਜਾਏਗਾ ਤੂੰ ਕੀ ਲੈ ਜਾਵੇਂਗਾ, ਸਾਰਾ ਕੁਝ ਇੱਥੇ ਹੀ ਛੱਡ ਜਾਣਾ।
ਵੱਡੇ ਪੁੱਤ ਨੇ ਵੀ ਲੈ ਲਿਆ ਸੀ ਫਾਹਾ, ਹੁਣ ਛੋਟੇ ਪੁੱਤ ਦੀ ਦਰਖਤ ਨਾਲ ਲਟਕਦੀ ਲਾਸ਼ ਦੇਖ ਕੇ ਧਾਹਾਂ ਮਾਰ ਕੇ ਰੋਇਆ ਪਰਿਵਾਰ। Live Punjabi Tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਹਿਨਾ ਕਨੋਜੀਆ। ਬਟਾਲਾ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਇੱਥੇ ਇੱਕ ਬਾਈ ਸਾਲਾ ਨੌਜਵਾਨ ਦੀ ਲਾਸ਼ ਦਰਖਤ ਨਾਲ ਲਟਕਦੀ ਹੋਈ ਮਿਲੀ ਹੈ। ਬਾਈ ਸਾਲਾਂ ਬਚਿੱਤਰ ਸਿੰਘ ਦੀ ਲਾਸ਼ ਦਰਖਤ ਨਾਲ ਲਟਕਦੀ ਦੇਖ ਕੇ ਪਰਿਵਾਰ ਧਾਹਾਂ ਮਾਰ ਕੇ ਰੋ ਰਿਹਾ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਦੱਸਿਆ ਜਾ ਰਿਹਾ ਹੈ ਕਿ ਬਚਿੱਤਰ ਸਿੰਘ ਦੇ ਵੱਡੇ ਭਰਾ ਨੇ ਵੀ ਛੇ ਮਹੀਨੇ ਪਹਿਲਾਂ ਹੀ ਫਾਹਾ ਲੈ ਕੇ ਖੁਦਕੁਸ਼ੀ ਕੀਤੀ ਸੀ ਅਤੇ ਹੁਣ ਛੋਟੇ ਪੁੱਤ ਦੀ ਵੀ ਦਰਖਤ ਦੇ ਨਾਲ ਲਟਕਦੀ ਹੋਈ ਲਾਸ਼ ਦੇਖ ਕੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਨੌਜਵਾਨ ਜਨਮਦਿਨ ਦੀ ਪਾਰਟੀ ਤੇ ਗਿਆ ਸੀ ਅਤੇ ਨਸ਼ੇ ਦਾ ਆਦੀ ਸੀ ਅਤੇ ਦੇਰ ਰਾਤ ਇਸ ਦੇ ਵੱਲੋਂ ਫਾਹਾ ਲੈ ਕੇ ਖੁਦਕੁਸ਼ੀ ਕੀਤੀ ਗਈ ਹੈ। ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਕਿ ਆਖਿਰਕਾਰ ਇਹ ਕਤਲ ਹੈ ਜਾਂ ਫਿਰ ਸੱਚਮੁੱਚ ਬਚਿੱਤਰ ਸਿੰਘ ਦੇ ਵੱਲੋਂ ਖੁਦਕੁਸ਼ੀ ਕੀਤੀ ਗਈ ਹੈ। ਪਰਿਵਾਰ ਨੇ ਦੱਸਿਆ ਹੈ ਕਿ ਬਚਿੱਤਰ ਸਿੰਘ ਕੁਆਰਾ ਸੀ, ਬਾਈ ਸਾਲਾਂ ਦੀ ਉਮਰ ਸੀ ਅਤੇ ਦਿਹਾੜੀ ਕਰਦਾ ਸੀ ਅਤੇ ਨਸ਼ੇ ਦਾ ਆਦੀ ਸੀ। ਜਿਸ ਤੋਂ ਬਾਅਦ ਦੇਰ ਰਾਤ ਜਦੋਂ ਸਥਾਨਕ ਲੋਕਾਂ ਦੇ ਵੱਲੋਂ ਦੇਖਿਆ ਗਿਆ ਕਿ ਦਰਖਤ ਦੇ ਨਾਲ ਲਾਸ਼ ਲਟਕ ਰਹੀ ਹੈ ਤਾਂ ਉਹਨਾਂ ਦੇ ਵੱਲੋਂ ਮ੍ਰਿਤਕ ਦੀ ਪਛਾਣ ਕਰਕੇ ਪਰਿਵਾਰ ਨੂੰ ਸੂਚਿਤ ਕੀਤਾ ਗਿਆ, ਪੁਲਿਸ ਨੂੰ ਇਤਲਾਹ ਦਿੱਤੀ ਗਈ, ਜਿਸ ਤੋਂ ਬਾਅਦ ਪਰਿਵਾਰ ਮੌਕੇ ਤੇ ਉੱਥੇ ਪਹੁੰਚਿਆ ਅਤੇ ਪੁਲਿਸ ਨੂੰ ਬੁਲਾਇਆ ਜਾਂਦਾ ਹੈ। ਪੁਲਿਸ ਦੇ ਵੱਲੋਂ ਬਿਆਨ ਦਰਜ ਕਰ ਲਏ ਗਏ ਨੇ ਪਰਿਵਾਰ ਦੇ, ਤਾਂ ਉੱਥੇ ਹੀ ਪੁਲਿਸ ਦੇ ਵੱਲੋਂ ਲਾਸ਼ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ ਤੇ ਅਗਲੀ ਕਾਰਵਾਈ ਜਿਹੜੀ ਹੈ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਕੀ ਕੁਝ ਬਿਆਨ ਸਾਹਮਣੇ ਆਏ ਨੇ, ਤੁਹਾਨੂੰ ਸੁਣਾਉਂਦੇ ਹਾਂ।
ਕੁਛ ਵੀ ਨਹੀਂ ਹੋਇਆ ਸੀ।
ਹੂੰ
ਆਇਆ ਕੋਈ ਰਾਤ ਨੂੰ ਸਾਢੇ ਦਸ ਗਿਆਰਾਂ ਵਜੇ ਦੇ ਨਾਲ ਅਸੀਂ ਰੋਟੀ ਖਾ ਕਰਕੇ ਬੈਠੇ।
ਹੂੰ
ਮੈਂ ਮਰ ਜਾਣਾ, ਮੈਂ ਮਰ ਜਾਣਾ। ਮੈਂ ਕਿਹਾ ਕੰਜਰਾ ਜੇ ਪਹਿਲਾਂ ਮਰ ਗਿਆ ਤੇ ਉਹ ਕੀ ਲੈ ਗਿਆ, ਤੇ ਜੇ ਤੂੰ ਮਰ ਜਾਏਗਾ ਤੂੰ ਕੀ ਲੈ ਜਾਵੇਂਗਾ, ਸਾਰਾ ਕੁਝ ਇੱਥੇ ਹੀ ਛੱਡ ਜਾਣਾ।
ਪਹਿਲੇ ਮੁ- ਪਹਿਲੇ ਮੁੰਡੇ ਦੀ ਵੀ death ਹੋਈ?
ਉਹ ਵੀ ਫਾਹ ਲੈ ਕੇ ਮਰਿਆ, ਛੇ ਮਹੀਨੇ ਬਾਅਦ ਇਹਨੇ ਫੇਰ ਲੈ ਲਿਆ ਫਾਹਾ।
ਉਹ ਉਹ ਕਿਉਂ ਮਰਿਆ ਸੀ?
ਹਾਂਜੀ, ਉਹ ਵੀ ਫਾਹ ਲੈ ਕੇ ਮਰਿਆ, ਕੋਈ ਪਤਾ ਹੀ ਨਹੀਂ।
ਉਹ ਕਿਉਂ ਮਰਿਆ ਸੀ? ਕਿਉਂ?
ਰੋਟੀ ਖਾਧੀ ਆ,
ਅੱਛਾ, ਉਹਨੇ ਵੀ? ਉਹ
ਰੋਟੀ ਵੀ ਨਹੀਂ ਕੀ ਖਾਧੀ, ਪਾਣੀ ਦਾ ਗਲਾਸ ਭੈਣ ਕੋਲੋਂ ਪੀਤਾ ਤੇ ਮੁੜ ਕੇ ਉਹਨੂੰ ਆਂਦਾ ਕੁੜੀ ਨੂੰ ਕਿ ਜਾ ਫਿਰ ਆਪਣਾ ਭਰਜਾਈ ਦੇ ਕੁੜੀ ਹੋਈ ਸੀਗੀ, ਉਹਨੂੰ ਆਪਣਾ ਲਾ ਕੇ ਹੈਂ, ਉਹ ਵਿਆਹਿਆ ਸੀਗਾ, ਬੇਟੀ ਹੋਈ ਸੀਗੀ, ਇਹ ਕੁਆਰਾ
ਹੂੰ। ਉਹ ਵਿਆਹ ਦਾ ਸੀ? ਉਹ ਵਿਆਹ ਦਾ ਸੀ? ਅੱਛਾ, ਤੇ ਇਹ ਇਹ ਅੱਛਾ, ਕੀ ਹੋਇਆ ਕਿ ਰਾਤੀ ਕੀ ਗੱਲਬਾਤ ਹੋਈ ਸਾਰਾ?
ਨਾ। ਉਹ ਜਿਹੜਾ ਮੁੰਡਾ ਮਰ ਗਿਆ ਉਹ ਕੁਆਰਾ ਸੀਗਾ, ਉਹ ਵੀ ਕੁਆਰਾ ਸੀ। ਛੇ ਮਹੀਨੇ ਬਾਅਦ ਇਹਨੇ ਵੀਹ ਦੀ ਆਪਣਾ ਜਿਹੜਾ ਕਿ ਉੱਨੀ ਸੌ ਆਪਣਾ ਵੀਹ ਦੇ ਵਿੱਚ ਆਪਣਾ ਜਨਵਰੀ ਦੀ ਪੰਜ ਤਰੀਕ ਨੂੰ ਉਹਨੇ ਫਾਹ ਲਿਆ।
ਦੋ ਹਜ਼ਾਰ ਵੀਹ।
ਇਹ ਇਹਨੇ ਕੀ ਕੀਤਾ ਕੱਲ?
ਕੋਈ ਗੱਲ ਹੀ ਨਹੀਂ ਕੀਤੀ। ਸਾਡੇ ਕੋਲ ਸਾਰਾ ਦਿਨ ਇੱਥੇ ਬੱਚੇ ਸਾਰੇ ਕੰਮ ਕਰਦੇ ਨੇ, ਮਕਾਨ ਬਣਾਉਣ ਡਿਆ ਇਹਨਾਂ ਵਾਸਤੇ, ਤੇ ਇਹਨੇ ਜਿਹੜਾ ਹੈ ਕਿ ਆਪਣਾ ਜਿਹੜਾ ਕਿ ਦੂਜਿਆਂ ਨੂੰ ਪੈਸੇ ਦੇ ਜਾਂਦਾ ਵੀ ਮੈਨੂੰ ਵੀ ਦੇ ਲੈ, ਤੂੰ ਵੀ ਲੈ ਲਾ,
ਹੂੰ। ਕੰਮ ਕੀ ਕਰਦਾ ਸੀ?
ਨਾਲੇ ਅਸੀਂ ਸਬਜ਼ੀ ਲਿਆਉਣੀ ਆ। ਰੁਪਈਆ ਪੰਜ ਸੌ ਦਿੱਤਾ ਇਹਨਾਂ ਨੂੰ,
ਹੂੰ।
ਕਹਿੰਦਾ ਸੌ ਰੁਪਈਆ ਮੈਂ ਆਪਣਾ ਲੈ ਕੇ ਚਾਹ ਪਾਣੀ ਪੀਣ ਵਾਸਤੇ ਆਪਣਾ ਮੈਂ ਪੈਗ ਲਾਉਣਾ, ਉਹ ਪੈਗ ਲਾਉਣ ਵਾਸਤੇ ਇਹਨੇ ਸੌ ਰੁਪਈਆ ਲੈ ਲਿਆ, ਬਾਕੀ ਆਪਣੇ ਲੈ ਕੇ ਸਬਜ਼ੀ ਪਾਣੀ।
ਹੂੰ। ਅੱਛਾ, ਰਾਤੀ ਸ਼ਰਾਬ ਪੀਤੀ ਇਹਨੇ?
ਹਾਂਜੀ, ਆਹ ਸ਼ਰਾਬ ਪੀਤੀ ਹੋਊਗੀ,
ਸ਼ਰਾਬ ਪੀਤੀ ਰਾਤੀ? ਅੱਛਾ, ਤੇ ਫਿਰ ਕੀ?
ਨਸ਼ੇ ਦਾ ਆਦੀ ਆ,
ਨਸ਼ੇ ਦਾ ਆਦੀ ਸੀ। ਕੀ ਕਰਦਾ ਸੀ ਨਸ਼ਾ ਕਿਹੜਾ ਕਿਹੜਾ ਕਰਦਾ ਸੀ?
ਟੀਕੇ ਵੀ ਲਾ ਲੈਂਦਾ ਹੈ ਤੇ ਉਹ ਟੂਪਾਂ ਸੁੰਘਦਾ, ਸ਼ਰਾਬ ਪੀਂਦਾ।
ਹੂੰ। ਅੱਛਾ, ਟਿਊਬਾਂ ਵੀ ਸੰਘਦਾ ਸੀ।
ਸਾਨੂੰ ਨਹੀਂ ਪਤਾ ਵੀ ਇਹਨੇ ਕੀ ਕੀਤਾ ਤੇ ਕੀ ਨਹੀਂ ਕੀਤਾ।
ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਇਹ ਹੁਣ ਇੱਥੇ ਫਾਹਾ ਲੈ ਲੈਣਾ?
ਇਹਨੇ ਮੁੰਡਿਆਂ ਨੇ ਸਵੇਰੇ ਆਣ ਕੇ ਦੱਸਿਆ, ਆਹ ਮੈਂ- ਮਗਰ ਤੁਹਾਡੇ ਮੁੰਡਾ ਖਲੋਤਾ, ਇਹਨਾਂ ਨੇ ਜਾ ਕਰਕੇ ਦੱਸਿਆ, ਇਹਨਾਂ ਨੇ ਕਿਤੇ ਵੇਖਿਆ ਵੀ ਇੱਧਰ ਆਪਣਾ ਕੋਈ ਬਾਹਰ ਜੰਗਲ ਪਾਣੀ ਆਇਆ
ਹੂੰ।
ਤੇ ਕਿਸੇ ਨੇ ਵੇਖਿਆ ਹੋਊਗਾ ਤੇ ਉਹਨੇ ਹੱਲਾ ਕੀਤਾ ਹੋਊਗਾ।
ਹੂੰ।
ਅਸੀਂ ਤਾਂ ਘਰ ਬੈਠੇ ਆਪਣਾ ਚਾਹ ਪਾਣੀ ਪੀ ਕਰਕੇ ਤੇ ਬੈਠੇ ਆ ਵੀ ਇਹਨੇ ਆਉ- ਹਾਂਜੀ,
ਰਾਤ ਦਾ ਘਰ ਹੀ ਨਹੀਂ ਆਇਆ? ਇਹ ਰਾਤ ਦਾ ਘਰ ਹੀ ਨਹੀਂ ਆਇਆ?
ਨਾ ਇਹ ਘਰ ਨਹੀਂ ਗਾ ਮੁੜ ਕੇ ਆਇਆ ਵੀ ਆਪਣਾ ਰਾਤੀ ਆਇਆ ਕੋਈ ਆਪਣਾ ਸਾਢੇ ਦਸ ਗਿਆਰਾਂ ਵਜੇ ਨਾਲ, ਉਹ ਤੋਂ ਬਾਅਦ ਚ ਨਹੀਂ ਆਇਆ।
ਉਸ ਤੋਂ ਬਾਅਦ ਨਹੀਂ ਆਇਆ।
ਅਸੀਂ ਆਖਿਆ ਵੀ ਸਵੇਰੇ ਆਪਣਾ ਜਿਹੜਾ ਕਿ ਆਊਗਾ ਤਾਂ ਆਪਣੇ ਗਾਈ ਚੋਊਗਾ। ਕੁੜੀ ਨੂੰ ਮੈਂ ਆਖਿਆ ਤੂੰ ਪੁੱਤ ਗਾਈ ਚੋਲਾ ਬੋਲੀ ਆ ਤੇ ਦੂਸਰੀ ਆਪਣਾ ਜਿਹੜਾ ਕਿ ਪਿਆ ਹੋਊਗਾ ਤੇ ਚੋਲੂਗਾ। ਤੇ ਅੱਗੇ ਅਖੇ ਵੀ ਉਹ ਸੀਤਲ ਦੇ ਘਰ ਸੌਂ ਜਾਂਦੇ ਨੇ, ਉੱਥੇ ਸੁੱਤਾ ਹੋਊਗਾ। ਅਸੀਂ ਤੇ ਆਖਣ ਡਏ ਆ ਵੀ ਜਿਹੜਾ ਆਵੇਗਾ ਘਰ ਦੇ ਆਪਣਾ ਗਾਈ ਚੋਵੇਗਾ। ਤੇ ਉਹ ਮੁੰਡੇ ਨੇ ਇਹਨੇ ਜਿਹੜਾ ਕਿ ਆਪਣਾ ਦੱਸਿਆ ਤੇ ਸਾਡੇ ਤੇ ਆਵਾਜ਼ ਆਵਾਜ਼।
ਮੈਨੂੰ ਇਹ ਬਚਿੱਤਰ ਸਿੰਘ ਦੇ ਫਾਹ ਲੈਣ ਬਾਰੇ ਸੂਚਨਾ ਮਿਲੀ ਸੀ ਤੇ ਮੈਂ ਇੱਥੇ ਆਇਆ ਮੌਕੇ ਤੇ ਤੇ ਆਣ ਕੇ ਮੌਕਾ ਵੇਖਿਆ ਜੇ ਤੇ ਉਹਦਾ ਬਾਪ ਦੇ ਦੱਸਿਆ ਵਾ ਵੀ ਇਹ ਨਸ਼ੇ ਕਰਦਾ ਸੀਗਾ, ਰਾਤੀ ਸਾਢੇ ਕੁ ਦਸ ਵਜੇ ਇਹਨੇ ਫਾਹਾ ਲੈ ਲਿਆ, ਘਰੋਂ ਆ ਗਿਆ ਵਾ।
ਕੀ ਕਾਰਵਾਈ ਕੀਤੀ ਜਾ ਰਹੀ?
ਤੇ ਜੋ ਉਹਦਾ ਬਾਪ ਦੇ ਬਿਆਨਾਂ ਤੇ ਜੋ ਵੀ ਇੱਕ ਸੌ ਚੁਹੱਤਰ ਦੀ ਕਾਰਵਾਈ ਕਰ ਰਹੇ ਹਾਂ, ਬਾਕੀ ਜੋ ਆਊਗੀ ਗਾਂਹ ਉਸ ਦੇ ਹਿਸਾਬ ਨਾਲ ਅਮੈਂਡਮੈਂਟ ਹੋ ਜੂਗੀ।
Live Punjabi Tv ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.